ਹਾਂਜੀ, ਆਪਾਂ ਆਏ ਹਾਂ ਅੱਜ ਮਹਿੰਦਰੇ ਵਾਲਿਆਂ ਦੀ ਏਜੰਸੀ 'ਚ Moga, ਤੇ ਟਰੈਕਟਰ ਇੱਥੇ ਬਹੁਤ ਖੜੇ ਆ ਵਿਕਾਊ, ਬਹੁਤ ਚੰਗੀ ਹਾਲਤ 'ਚ ਆ ਪੁਰਾਣੇ ਟਰੈਕਟਰ, ਤੇ ਉਹਨਾਂ ਬਾਰੇ ਪੁੱਛਦੇ ਆ ਬਾਈ ਤੋਂ ਕੀ ਹਿਸਾਬ ਕਿਤਾਬ ਆ। ਆਹ ਬਾਈ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਜੋਵੋ ਪੰਜ ਸੌ ਪਝੱਤਰ।
ਠੀਕ ਆ ਜੀ। ਤੇ ਕੀ ਇਹਦੀ?
ਵਧੀਆ ਕੰਡੀਸ਼ਨ ਦਾ ਟਰੈਕਟਰ ਆ।
ਠੀਕ ਆ ਜੀ।
ਪੰਜ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ।
ਅੱਛਾ ਜੀ।
ਜੋ ਬਾਈ ਆਊਗਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਆ।
ਹਾਂ, ਪੂਰਾ ਵਧੀਆ ਟਰੈਕਟਰ ਆ ਵੀਰੇ, ਕੋਈ ਖਾਮੀ ਨਹੀਂ, ਪੂਰੀ ਵਧੀਆ ਕੰਡੀਸ਼ਨ ਆ, ਨਵੇਂ ਟਾਇਰ ਆ ਵਧੀਆ।
ਤੇ ਟਰੈਕਟਰ ਪੂਰਾ ਸੈੱਟ ਆ, ਕੋਈ ਖਾਮੀ ਤਾਂ ਨਹੀਂ? ਅੱਛਾ, ਟਾਇਰ ਟੂਰ ਵੀ ਚੰਗੇ ਪਏ ਆ। ਹਾਂ, ਚੱਲਿਆ ਚੁੱਲਿਆ ਕਿੰਨਾ ਕੁ ਇਹ?
ਚੱਲਿਆ ਇਹ ਬਈ ਦੋ ਹਜ਼ਾਰ ਬਾਈ ਮਾਡਲ ਆ, ਚਾਰ ਸੌ ਘੰਟਾ, ਤਿੰਨ ਚਾਰ ਸੌ ਘੰਟਾ ਚੱਲਿਆ।
ਹਾਂ, ਸਾਫ਼ ਪਿਆ ਟਰੈਕਟਰ ਪੂਰਾ, ਨਵਾਂ ਹੀ ਪਿਆ, ਸਾਰੇ ਵਧੀਆ ਜਾਣੀ ਸੈੱਟ ਦਾ ਕੰਮ ਹੈ। ਟਾਇਰ ਵੀ ਪੂਰੇ ਚੰਗੇ ਪਏ ਆ, ਮਗਰਲੇ ਟਾਇਰ ਤਾਂ ਨਵੇਂ ਹੀ ਆ ਨਾ।
ਹਾਂ, ਮੂਹਰਲੇ ਵੀ ਨਵੇਂ ਹੀ ਆ ਬਾਈ।
ਠੀਕ ਆ, ਠੀਕ ਆ। ਇਹ ਟਰੈਕਟਰ ਪੂਰਾ ਸਾਫ਼ ਆ ਯਾਰ। ਬਾਕੀ ਉਧਰ ਆ ਨਾ ਬਾਈ
ਹਾਂ, ਉਹ ਸੋਨਾਲੀਕਾ।
ਸੋਨਾਲੀਕਾ ਸੱਠ ਖੜਾ, ਇਹ ਕਿਹੜਾ ਮਾਡਲ ਆ?
ਇਹ ਅਠਾਰਾਂ ਮਾਡਲ ਬਾਈ।
ਅੱਛਾ, ਅਠਾਰਾਂ ਮਾਡਲ ਆ ਇਹ।
ਹੂੰ
ਇਹਦੇ ਕਿੰਨੇ ਪੈਸੇ ਮੰਗਦੇ ਆ?
ਇਹਦੀ ਬਾਈ ਡਿਮਾਂਡ ਹੈਗੀ ਆ ਪੰਜ ਲੱਖ ਚਾਲੀ ਹਜ਼ਾਰ ਰੁਪਈਆ।
ਠੀਕ ਆ ਬਾਈ, ਟਾਇਰ ਹੈਗੇ ਇਹਦੇ ਵੀ ਹਨਾ, ਚਾਲੀ ਕੁ ਪੈਸੇ ਟਾਇਰ ਹੈਗੇ ਆ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ ਜਿੰਨਾ ਵੀ ਹੋਊਗਾ।
ਹਾਂ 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 ਜਿੰਨਾ ਹੋਇਆ ਵੱਧ ਤੋਂ ਵੱਧ ਮਾਣ ਤਾਣ ਹੋ ਜੂ।
ਇਹ ਵੀ ਟਰੈਕਟਰ ਪੂਰਾ ਸਾਫ਼ ਆ, ਕੰਡੀਸ਼ਨ ਇਹਦੀ ਵੀ ਚੰਗੀ ਹੈ ਨਾ, ਨੁਕਸ ਤਾਂ ਨਹੀਂ ਕੋਈ?
ਨਾ ਨਾ ਬਾਈ, ਜਮਾਂ ਓਕੇ ਟਰੈਕਟਰ ਆ,
ਠੀਕ ਆ।
ਜ਼ਿਮੀਂਦਾਰੇ ਤੇ ਚੱਲਿਆ ਹੋਇਆ ਵਾਹੀ ਤੇ, ਕੋਈ ਭਰਤੀ ਤੋਂ ਨਹੀਂ ਚੱਲਿਆ ਹੋਇਆ, ਘਰੇ ਚੱਲਿਆ ਟਰੈਕਟਰ।
ਅੱਛਾ ਅੱਛਾ ਅੱਛਾ, ਘਰੇ ਹੀ ਚੱਲਿਆ, ਵਾਹੁਣ ਤੇ ਚੱਲਿਆ, ਵਾਹੀ ਤੇ ਹੀ।
ਹਾਂ,
ਟਰੈਕਟਰ ਪੂਰਾ ਸਾਫ਼ ਹੈ ਇਹ ਵੀ। ਤੇ ਉਹ ਕਿਹੜਾ ਮਾਡਲ ਆ ਮਗਰਲਾ ਬਾਈ?
ਉਹ ਸੋਨਾਲੀਕਾ ਸੱਠ, ਦੋ ਹਜ਼ਾਰ ਵੀਹ ਮਾਡਲ।
ਵੀਹ ਮਾਡਲ ਆ। ਠੀਕ ਆ। ਕੀ ਰੇਟ ਆ ਇਹਦਾ?
ਇਹਦਾ ਰੇਟ ਹੈਗਾ ਬਾਈ ਛੇ ਲੱਖ ਪੰਤਾਲੀ ਹਜ਼ਾਰ।
ਛੇ ਪੰਤਾਲੀ ਹੈ। ਇਹਦਾ ਟਰੈਕਟਰ ਨਵਾਂ ਹੀ ਪਿਆ, ਵੀਹ ਮਾਡਲ ਆ ਜਮਾਂ ਹਨਾ।
ਥ੍ਰੀ ਸਪੀਡ ਹੈ, ਚੇਂਜਰ ਵਾਲਾ।
ਅੱਛਾ, ਚੇਂਜਰ ਵਾਲਾ ਥ੍ਰੀ ਸਪੀਡ।
ਹਾਂ, ਥ੍ਰੀ ਸਪੀਡ ਹਾਈ ਲੋ ਮੀਡੀਅਮ।
ਠੀਕ ਆ। ਟਾਇਰ ਵੀ ਪੂਰੇ ਚੰਗੇ ਪਏ ਇਹਦੇ ਨਾ, ਹੈਗੇ ਸੱਤਰ ਪਝੱਤਰ ਪੈਸੇ ਟਾਇਰ।
ਹਾਂ, ਸੱਤਰ ਕੁ ਪੈਸੇ ਟਾਇਰ ਹੈਗੇ ਆ।
ਹੂੰ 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 ਇਹ ਟਰੈਕਟਰ ਤੇ ਪੂਰਾ ਹੀ ਰੰਗ ਰੁੰਗ ਵੀ ਸਾਫ਼ ਪਿਆ ਪੂਰਾ ਸੋਹਣਾ।
ਇਹ ਵੀ ਟਰੈਕਟਰ ਵਾਹੀ ਤੇ ਹੀ ਚੱਲਿਆ ਹੋਇਆ।
ਅੱਛਾ, ਇਹ ਵੀ ਵਾਹੀ ਤੇ ਚੱਲਿਆ।
ਹਾਂ,
ਠੀਕ ਆ। ਇਹ ਚ ਵੀ ਕਰ ਦੋਗੇ ਮਾਣ ਤਾਣ ਹੈ।
ਇਹ ਚ ਵੀ ਮਾਣ ਤਾਣ ਹੋ ਜਾਊਗਾ ਬਈ ਮੌਕੇ ਤੇ ਜੋ ਹੋਇਆ।
ਠੀਕ ਆ, ਠੀਕ ਆ। ਨਹੀਂ, ਸਾਫ਼ ਆ ਟਰੈਕਟਰ ਦਾ ਪੂਰਾ, ਡਬਲ ਡਿਸਟ੍ਰੀਬਿਊਟਰ ਲੱਗਿਆ ਨਾ।
ਹਾਂ,
ਤੇ ਬਾਕੀ ਆਹ ਸੱਠ ਆ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਦੋ ਮਾਡਲ ਆ ਬਈ।
ਅੱਛਾ, ਇਹ ਦੋ ਮਾਡਲ ਆ।
ਹਾਂ,
ਠੀਕ ਆ। ਇਹਦੇ ਕਿੰਨੇ ਪੈਸੇ ਮੰਗਦੇ ਆ?
ਇਹ ਦੋ ਲੱਖ ਪੰਤਾਲੀ ਹਜ਼ਾਰ ਜੇ ਕਿਸੇ ਨੇ ਲੈਣਾ ਹੋਵੇ ਟਰੈਕਟਰ। ਇਹ ਵੀ ਪੂਰਾ ਸਾਫ਼ ਆ, ਇੰਜਣ ਗੇਅਰ ਦਾ ਪੂਰਾ ਸੁੱਕਾ ਟਰੈਕਟਰ ਬਈ।
ਠੀਕ ਆ, ਠੀਕ ਆ। ਦੋ ਪੰਤਾਲੀ ਦੀ ਡਿਮਾਂਡ ਆ।
ਹਾਂ, ਦੋ ਲੱਖ ਪੰਤਾਲੀ ਹਜ਼ਾਰ ਮਾਣ ਤਾਣ ਹੋ ਜਾਊਗਾ ਇਹ ਤੋਂ ਵੀ।
ਠੀਕ ਆ, ਠੀਕ ਆ। ਟਰੈਕਟਰ ਜਾਣੀ ਵਧੀਆ ਚੱਲਦਾ ਜੀ, ਸਾਫ਼।
ਪੂਰਾ ਓਕੇ ਟਰੈਕਟਰ ਆ ਬਈ।
ਹਾਂ, ਠੀਕ ਆ, ਠੀਕ ਆ।
ਫੋਰਡ ਕਿਹੜਾ ਮਾਡਲ ਆ ਜੀ?
ਇਹ ਨੱਬੇ ਮਾਡਲ ਆ।
ਛੇ ਨੱਬੇ ਮਾਡਲ ਆ, ਛੱਤੀ ਸੌ।
ਹਾਂ, ਫੋਰਡ ਛੱਤੀ ਸੌ ਨੱਬੇ ਮਾਡਲ।
ਇੱਕ ਪੈਂਤੀ ਰੇਟ ਦਾ।
ਹਾਂ, ਇੱਕ ਲੱਖ ਪੈਂਤੀ ਹਜ਼ਾਰ। ਇਹ ਚੋਂ ਵੀ ਮਾਨਤਾਨ ਹੋ ਜਾਊਗਾ।
ਟਾਇਰ ਠੀਕ ਆ। ਠੀਕ ਆ ਠੀਕ ਆ, ਵਧੀਆ ਚੱਲਦਾ ਇਹ ਵੀ।
ਵਧੀਆ ਕੰਡੀਸ਼ਨ ਦਾ ਟਰੈਕਟਰ ਆ ਵੀਰੇ।
ਕੱਟੇ ਹੀ ਆ ਸਾਰੇ ਟਰੈਕਟਰ ਤੁਸੀਂ ਨਾ ਵਿੱਚ ਇਹ?
ਹਾਂ, ਆਪਣੇ ਕੱਟੇ ਦੇ ਟਰੈਕਟਰ ਹੀ ਆ ਸਾਰੇ।
ਠੀਕ ਆ ਠੀਕ ਆ ਠੀਕ ਆ। ਬਾਕੀ ਬਾਹਰ ਵੀ ਖੜੇ ਆ ਨਾ ਵਾਹਵਾ ਤੁਹਾਡੇ ਟਰੈਕਟਰ।
ਹਾਂ, ਬਾਹਰ ਆ ਜਾਓ, ਦਿਖਾ ਦਿੰਦੇ ਆ।
ਕੁਛ ਆ ਖੜੇ ਆ ਨਾ ਪੁਰਾਣੇ। ਇੱਧਰ ਕਿਹੜੇ ਕਿਹੜੇ ਆਪਣੇ?
ਜੌਨ ਡੀਅਰ ਚੁਰੰਜਾ।
ਅੱਛਾ, ਆ ਵੀ ਆਪਣੇ ਇੱਧਰਲੇ ਵੀ।
ਹਾਂ ਹਾਂ, ਤੇ ਆ ਵੀ ਦੋਨੇ ਆਪਣੇ।
ਠੀਕ ਆ। ਜੌਨ ਡੀਅਰ ਤਾਂ ਜਮਾਂ ਹੀ ਨਵਾਂ ਯਾਰ।
ਹਾਂ, ਦੋ ਹਜ਼ਾਰ ਵੀਹ ਮਾਡਲ ਆ ਬਾਈ, ਫੋਰ ਬਾਈ ਫੋਰ ਜੌਨ ਡੀਅਰ,
ਇਹ ਕਿਹੜਾ ਮਾਡਲ ਆ? ਅੱਛਾ ਅੱਛਾ, ਵੀਹ ਮਾਡਲ ਆ। ਠੀਕ ਆ।
ਗਿਆਰਾਂ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ।
ਇਹਦਾ ਟਰੈਕਟਰ ਬਹੁਤ ਨਵਾਂ ਯਾਰ।
ਹਾਂ, ਪੂਰਾ ਸਾਫ ਟਰੈਕਟਰ ਆ, ਜਮਾਂ ਨਵੇਂ ਟਾਇਰ ਆ।
ਹੂੰ ਚੁਰੰਜਾ ਜ਼ੀਰੋ ਪੰਜ, ਟਾਇਰ ਟੂਰ ਵੀ ਚੰਗੇ ਆ। ਗਿਆਰਾਂ ਪੰਤਾਲੀ ਰੇਟ ਆ ਇਹਦਾ।
ਹਾਂ, ਮੌਕੇ ਤੇ ਮਾਨਤਾਨ ਕਰ
ਕਰ ਦਿਓਗੇ ਮੌਕੇ ਤੇ ਥੋੜਾ ਬਹੁਤਾ? ਇਹ ਚ ਕੋਈ ਸ਼ਿਕਾਇਤ ਤਾਂ ਹੈ ਨਹੀਂ, ਟਰੈਕਟਰ ਤਾਂ ਜਮਾਂ ਨਵਾਂ ਯਾਰ।
ਕੋਈ ਸ਼ਿਕਾਇਤ ਨਹੀਂ ਬਾਈ, ਜਮਾਂ ਨਵਾਂ ਟਰੈਕਟਰ ਆ।
ਹੈ ਠੀਕ ਆ
ਇਹ ਵੀ ਵਿੱਚ ਕੱਟਿਆ ਹੋਇਆ ਹੀ ਆਪਣਾ ਜੌਨ ਡੀਅਰ,
ਠੀਕ ਆ ਠੀਕ ਆ।
ਸੱਤ ਸੌ ਘੰਟਾ ਚੱਲਿਆ ਵੀ।
ਸੱਤ ਸੌ ਘੰਟਾ ਥੋੜਾ ਹੀ ਚੱਲਿਆ ਫਿਰ ਤਾਂ। ਟਰੈਕਟਰ ਜਮਾਂ ਨਵਾਂ ਪਿਆ ਯਾਰ ਇਹਦਾ। ਬਾਕੀ ਆ ਦੋਨੇ ਸੋਨਾਲੀਕਾ।
ਦੋ ਹਜ਼ਾਰ ਪੰਦਰਾਂ ਸੱਤ ਸੌ ਪੰਜਾਹ।
ਅੱਛਾ, ਪੰਦਰਾਂ ਮਾਡਲ ਆ। ਇਹਦੀ ਹੈਗੀ ਚਾਰ ਲੱਖ ਸੱਠ ਹਜ਼ਾਰ ਡਿਮਾਂਡ ਹੈ, ਸੱਤ ਸੌ ਪੰਜਾਹ। ਟਾਇਰ ਟੂਰ ਦਾ ਇਹ ਵੀ ਨਵੇਂ ਯਾਰ ਨਾ। ਇਹ ਟਰੈਕਟਰ ਭਾਈ ਤੇ ਚੱਲੇ ਵੇ ਆ।
ਵਾਹੀ ਤੇ ਚੱਲਿਆ ਬਈ, ਆਪਣੇ ਕੋਲੇ ਸਾਰੇ ਟਰੈਕਟਰ ਵਾਹੀ ਤੇ ਚੱਲੇ ਹੋਏ ਆ।
ਅੱਛਾ, ਆਹ ਸਾਫ ਆ ਟਰੈਕਟਰ ਦਾ ਪਤਾ ਹੀ ਲੱਗ ਜਾਂਦਾ ਨਾ ਘਾਸੇ ਘੂਸੇ ਤੋਂ ਹੀ।
ਹੂੰ ਹਾਂ
ਠੀਕ। ਆ ਡੀ ਆਈ ਪੈਂਤੀ,
ਹਾਂ, ਇਹ ਦੋ ਹਜ਼ਾਰ ਬਾਈ ਮਾਡਲ,
ਛੇ ਬਾਈ ਮਾਡਲ ਹੈ। ਟਾਇਰ ਇਹਦੇ ਜਮਾਂ ਨਵੇਂ ਆ ਨਾ।
ਜਮਾਂ ਨਵੇਂ ਟਾਇਰ ਆ, ਚਾਰ ਪਚਾਨਵੇਂ।
ਚਾਰ ਪਚਾਨਵੇਂ ਰੇਟ ਇਹਦਾ। ਟਾਇਰ ਚਾਰੇ ਨਵੇਂ ਆ ਇਹਦੇ ਹਨਾ।
ਹਾਂ, ਇਹ ਚ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਐਮ ਆਰ ਠੀਕ ਆ। ਮਗਰਲੇ ਜੇ ਕੇ ਦੇ ਆ ਨਾ, ਮੂਹਰਲੇ ਐਮ ਆਰ ਐਫ ਦੇ ਟਾਇਰ ਆ।
ਠੀਕ ਲੈ ਮਾਰ।
ਇਹ ਟਰੈਕਟਰ ਜਮਾਂ ਨਵਾਂ ਪਿਆ ਯਾਰ ਹੈ। ਮੈਂ ਕਹਿੰਦਾ ਚੱਲਿਆ ਚੁੱਲਿਆ ਜਮੇ ਨਹੀਂ ਲੱਗਦਾ ਇਹਦਾ।
ਇਹ ਵੀ ਬਈ ਚਾਰ ਸੌ ਘੰਟਾ ਹੀ ਚੱਲਿਆ।
ਹੂੰ, ਬਹੁਤ ਘੱਟ ਚੱਲਿਆ। ਬਾਕੀ ਉਹ ਪਰਲੇ ਟਰੈਕਟਰ ਵੀ ਆਪਣੇ ਆ।
ਹਾਂ ਹਾਂ, ਉਹ ਵੀ ਆਪਣਾ
ਚੱਲ ਆ ਜਾਓ, ਉਹ ਵੀ ਵੇਖ ਲਈਏ। ਅੱਠ ਮਾਡਲ ਫਾਰਮ ਟਰੱਕ ਸੱਠ ਤੋਂ ਪਚਾਸੀ, ਸੋਨਾਲੀਕਾ ਸੱਠ, ਤੇਰਾਂ ਮਾਡਲ।
ਤੇਰਾਂ ਮਾ।
ਛੇ ਦਾ ਚਾਰ ਪੰਦਰਾਂ ਰੇਟ ਆ ਹੈ।
ਹਾਂ,
ਟਾਇਰ ਇਹਦੇ ਵੀ ਬਹੁਤ ਚੰਗੇ ਪਏ ਯਾਰ, ਟਰੈਕਟਰ ਵੀ ਸਾਫ।
ਟਰਾਲੀ ਤੇ ਨਹੀਂ ਚੱਲਿਆ ਟਰੈਕਟਰ ਵੀ ਹਨਾ, ਹਵਾਈ ਤੇ ਚੱਲਿਆ ਵਾ।
ਹਾਂ,
ਟਾਇਰ ਵੀ ਹੈਗੇ ਸੱਠ ਪੈਸੇ।
ਸੱਠ ਦਾ ਹੈ।
ਹੂੰ।
ਆਹ ਸਵਰਾਜ ਦੋ ਹਜ਼ਾਰ ਚਾਰ ਮਾਡਲ।
ਅੱਛਾ, ਇਹ ਚਾਰ ਮਾਡਲ ਆ ਸਵਰਾਜ।
ਹਾਂ, ਇਹ ਥ੍ਰੀ ਸਪੀਡ ਹੋਇਆ ਵਿਆ, ਝੋਟਾ ਗੇਅਰ ਲੱਗਿਆ ਹੋਇਆ।
ਅੱਛਾ ਅੱਛਾ, ਦੋ ਨੜਿਨਵੇਂ ਦਾ ਰੇਟ ਆ। ਥ੍ਰੀ ਸਪੀਡ ਕਰਾਇਆ ਹੋਇਆ ਇਹ।
ਹਾਂ, ਥ੍ਰੀ ਸਪੀਡ ਕਰਾਇਆ ਵਿਆ,
ਠੀਕ ਆ ਠੀਕ ਆ ਠੀਕ ਆ। ਅੱਛਾ, ਆਹ ਗੇਅਰ ਲੱਗਿਆ ਇਹਦੇ। ਟਾਇਰ ਵੀ ਚੰਗੇ ਪਏ ਆ ਨਾ, ਸੱਠ ਪੈਸੇ ਟਾਇਰ ਹੈਗੇ ਆ।
ਜਮਾਂ ਓਕੇ ਟਰੈਕਟਰ। ਹੂੰ।
ਉਹ ਛੇ ਸੌ ਪੰਜ ਕਿਹੜਾ ਨਵਾਂ ਮਾਡਲ ਇਹਦਾ ਨਾ?
ਉਹ ਦੋ ਹਜ਼ਾਰ ਵੀਹ ਮਾਡਲ,
ਅੱਛਾ, ਵੀਹ ਮਾਡਲ ਆ ਉਹ। ਛੇ ਪੰਤਾਲੀ ਰੇਟ ਦਾ।
ਛੇ ਫੁੱਟ
ਇਹਦੇ ਵੀ ਟਾਇਰ ਟੂਰ ਨਾਲ ਦੇ ਹੀ ਲੱਗਦੇ ਯਾਰ ਹਨਾ।
ਨਾਲ ਦੇ ਨਾਲ।
ਆਹੋ, ਨਾਲ ਦੇ ਟਾਇਰ ਬਹੁਤ ਚੰਗੇ ਪਏ ਆ। ਟਾਇਰ ਮੇਰੇ ਹਿਸਾਬ ਨਾਲ ਅੱਸੀ ਪੈਸੇ ਪਏ, ਅੱਸੀ ਪਚਾਸੀ ਪੈਸੇ ਟਾਇਰ ਪਏ। ਟਰੈਕਟਰ ਨਵੇਂ ਹੀ ਕੱਟੀ ਜਾਂਦੇ ਯਾਰ।
ਆਹ ਹੁਣ ਟਕਾਈ ਜਾਂਦੇ ਲੋਕੀ, ਇਹ ਕੱਟੀ ਜਾਂਦੇ ਸਾਰਾ ਕੁਛ ਰੱਖੀ ਯਾਰ।
ਉਹੀ ਤਾਂ ਹੈ ਨਾ, ਜਮਾਂ ਨਵੇਂ ਟਰੈਕਟਰ ਹੀ ਆ। ਚੱਲਿਆ ਚੁੱਲਿਆ ਕਿੰਨਾ ਕੁ ਇਹ? ਪੰਜ ਸੌ ਘੰਟਾ ਚੱਲਿਆ ਹੋਊ ਕਿ ਨਹੀਂ?
ਹਜ਼ਾਰ ਕੁ ਘੰਟਾ ਚੱਲਿਆ।
ਹਜ਼ਾਰ ਘੰਟਾ ਚੱਲਿਆ, ਠੀਕ ਆ। ਟਰੈਕਟਰ ਪੂਰਾ ਸਾਫ਼ ਆ ਯਾਰ, ਨਵਾਂ ਪਿਆ ਟਰੈਕਟਰ। ਸੱਠ ਕਿਹੜਾ ਇਹ?
ਦੋ ਹਜ਼ਾਰ ਅੱਠ।
ਅੱਠ ਮਾਡਲ, ਦੋ ਪਚਾਸੀ ਰੇਟ ਆ ਇਹਦਾ ਹੈ।
ਹੂੰ।
ਟਾਇਰ ਇਹਦੇ ਵੀ ਪੂਰੇ ਚੰਗੇ ਪਏ ਆ। ਠੀਕ।
ਹਾਂ ਹਾਂ, ਥ੍ਰੀ ਸਪੀਡ ਹੀ ਆ ਯਾਰ।
ਉਹ ਪੁੱਛਦੇ ਆ ਨਾ।
ਉਹ ਆਂਦਾ ਆਰ ਡੀ ਐਕਸ ਹੋ ਜੂਗਾ, ਕੋਈ ਚੱਕਰ ਨਹੀਂ। ਉਹ ਆਂਦਾ।
ਆਹ ਟਰੈਕਟਰ ਬੜਾ ਨਵਾਂ ਯਾਰ ਹੈਂ।
ਆਹ ਤਾਂ ਬੜਾ ਨਵਾਂ ਪਿਆ ਟਰੈਕਟਰ ਮੈਂ ਕਿਹਾ ਹੈਂ, ਬੜਾ ਸਾਫ਼ ਪਿਆ ਯਾਰ।
ਹਾਂ ਹਾਂ, ਜਮਾ ਨਵਾਂ ਰੀਜਨਲ
ਇਹ ਸੱਤ ਸੌ ਪਚਵੰਜਾ ਲੈ ਗਏ ਫਿਰ ਵਿੱਚ ਦੇ ਗਏ ਹੈਂ।
ਸੱਤ ਸੌ ਪਚਵੰਜਾ। ਹਾਂ,
ਟਰੈਕਟਰ ਤਾਂ ਇਹ ਵੀ ਜਮਾਂ ਨਵਾਂ ਪਿਆ ਯਾਰ, ਕੋਈ ਭੈਣਾ ਕਿਸੇ ਪਾਸੇ ਹੈ ਹੀ ਨਹੀਂ ਘਾਸਾ ਭੂਰਾ। ਕਿੱਥੇ ਕਿਤੇ ਛੱਡ ਦੇਣਗੇ ਇਹ?
ਇਹ ਮੌਕੇ ਤੇ ਉਦੋਂ।
ਮੌਕੇ ਤੇ ਹੋਊਗਾ, ਕਰ ਦੇਣਗੇ ਜਾਣੀ।
ਹੂੰ,
ਟਾਇਰ ਟੂਰ ਨਾਲ ਦੇ ਹੀ ਆ ਨਾ।
ਨਾਲ ਦੇ ਨਾਲ।
ਹੂੰ, ਇਹ ਚੱਲਿਆ ਬਹੁਤ ਘੱਟ ਆ ਟਰੈਕਟਰ ਯਾਰ।